ਹਾਂ ਚੁਗਾਵਾ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਅਮਰੀਕਾ ਦੀ ਨੇ ਤਾਂ ਆਏ ਦਿਨ ਆਪਾਂ ਗੱਲ ਕਰ ਰਹੇ ਹੈਗੇ ਆ, ਔਰ ਖਾਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਪਰਿਵਾਰ ਬੈਠੇ ਨੇ, ਜਿਹੜੇ ਮਾਪੇ ਬੈਠੇ ਨੇ ਔਰ ਜਿਨ੍ਹਾਂ ਨੇ ਆਪਣੇ ਧੀ ਪੁੱਤ ਅਮਰੀਕਾ ਭੇਜੇ ਨੇ, ਉਹਨਾਂ ਦੇ ਸਾਹ ਜਿਹੜੇ ਨੇ ਸੁੱਤੇ ਗਏ ਨੇ, ਕਿਉਂਕਿ ਲਗਾਤਾਰ ਸਾਨੂੰ ਵੀ ਕਾਲਸ ਆ ਰਹੀਆਂ ਨੇ ਕਿ ਬਣੂਗਾ ਕੀ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਟਰੱਕਾਂ ਦੇ ਉੱਪਰ ਸਖਤੀ ਕੀਤੀ ਜਾ ਰਹੀ ਹੈਗੀ ਹੈ। ਆ ਇਹ ਚੀਜ਼ ਤਾਂ ਸਾਫ਼ ਆਪਾਂ ਕੱਲ੍ਹ ਹੀ ਕਰ ਦਿੱਤੀ ਗਈ ਸੀ ਕਿ ਜਿਹੜੇ ਨੌਜਵਾਨ ਨੇ, ਜਿਹੜੇ ਸਾਡੇ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ ਅਮਰੀਕਾ ਦੇ ਵਿੱਚ, ਉਹ ਟਰੱਕ ਹੁਣ ਬਾਈ ਜੀ ਨਹੀਂ ਚਲਾ ਸਕਣਗੇ। ਹਾਲਾਂਕਿ ਥੋੜ੍ਹੀ ਜਿਹੀ ਰਾਹਤ ਇਹ ਜ਼ਰੂਰ ਹੈਗੀ ਹੈ ਕਿ ਉਦੋਂ ਤੱਕ ਛੋਟ ਦਿੱਤੀ ਗਈ ਹੈ ਜਦੋਂ ਤੱਕ ਤੁਹਾਡਾ ਸੀ ਡੀ ਐਲ ਜਿਹੜਾ ਹੈ ਉਹ ਐਕਸਪਾਇਰ ਨਹੀਂ ਹੋ ਜਾਂਦਾ। ਜੇਕਰ ਕੋਈ ਨੌਜਵਾਨ ਨਵਾਂ ਲਾਇਸੈਂਸ ਬਣਾ ਰਿਹਾ ਹੈਗਾ ਤਾਂ ਉਸ ਨੂੰ ਸਮੱਸਿਆ ਆ ਸਕਦੀ ਹੈ। ਇਹ ਜਿਹੜੀ ਖਬਰ ਹੈ ਉਹ ਬੜੀ ਅਹਿਮ ਹੈਗੀ ਹੈ। ਚੁਗਾਵਾ ਸਾਹਿਬ, ਇਸ ਦੇ ਬਾਬਤ ਜਦੋਂ ਹੁਣ ਕਿਉਂਕਿ ਕੱਲ੍ਹ ਦੀ ਖਬਰ ਹੈ, ਅੱਜ ਆਪਾਂ ਦੁਬਾਰਾ ਜੁੜੇ ਹੈਗੇ ਆ, ਤਾਂ ਕੀ ਕੁਝ ਚੇਂਜਿਸ ਆਈਆਂ ਹੈਗੀਆਂ ਜਾਂ ਇਸ ਖਬਰ ਦੇ ਮੁਤਲਕ ਕੀ ਕੁਝ ਹੋਰ ਜਾਣਕਾਰੀ ਜਿਹੜੀ ਤੁਸੀਂ ਇਕੱਤਰ ਕੀਤੀ ਹੈਗੀ ਹੈ?
ਆ ਬਿਲਕੁਲ ਚੰਦ ਸਾਹਿਬ, ਇਹ ਕੱਲ੍ਹ ਇਹ ਖਬਰ ਆਈ ਸੀਗੀ ਕਿ ਅਮਰੀਕਾ ਦੇ ਟਰਾਂਸਪੋਰਟ ਮੰਤਰੀ ਨੇ ਇਹ ਨਵਾਂ ਫਰਮਾਨ ਜਿਹੜਾ ਉਹ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਵਰਕ ਪਰਮਿਟ ਹੋਲਡਰ ਨੇ ਤੇ ਜਿਨ੍ਹਾਂ ਕੋਲ ਨਾਨ ਡੋਮਿਸਾਈਲ ਡਾਕੂਮੈਂਟ ਨਹੀਂ ਹੈਗੇ, ਤਾਂ ਉਹ ਜਿਹੜੇ ਆ ਸੀ ਡੀ ਐਲ ਨਹੀਂ ਲੈ ਸਕਣਗੇ। ਜਿੱਥੇ ਉਹਨਾਂ ਨੇ ਇਹ ਗੱਲ ਕਹੀ ਕਿ ਨਹੀਂ ਲੈ ਸਕਣਗੇ, ਉੱਥੇ ਨਾਲ ਇਹ ਵੀ ਕਿਹਾ ਕਿ ਜਿਨ੍ਹਾਂ ਦੇ ਕੋਲ ਆਲਰੇਡੀ ਸੀ ਡੀ ਐਲ ਹੈ, ਉਹ ਜਿਹੜਾ ਅੱਗੇ ਜਦ ਉਹਨਾਂ ਦਾ ਉਹ ਸੀ ਡੀ ਐਲ ਐਕਸਪਾਇਰ ਹੋਊਗਾ, ਜਦੋਂ ਉਹਨਾਂ ਦਾ truck licence, commercial licence expire ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਰੀਨਿਊ ਨਹੀਂ ਕੀਤਾ ਜਾਵੇਗਾ। ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ, ਕਿਉਂਕਿ ਇਹ ਨੈਸ਼ਨਲ ਜਿਹੜਾ ਕਮਿਊਨਿਟੀ ਜਿਹੜੀ ਆ ਉਹਦੇ ਉੱਤੇ ਇੰਪੈਕਟ ਪੈਣਾ, ਕਿਸੇ ਇੱਕ ਸਟੇਟ ਤੇ ਨਹੀਂ ਪੈਣਾ ਹੈਗਾ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਆਪਾਂ ਟਰੱਕ ਦਾ ਲਾਇਸੈਂਸ ਲੈਂਦੇ ਹਾਂ, ਉਹ ਲਾਇਸੈਂਸ ਕੇ ਜਿਹੜਾ ਇੱਕ ਸਟੇਟ ਦੇ ਵਿੱਚ ਟਰੱਕ ਚਲਾਉਣ ਵਾਸਤੇ ਨਹੀਂ ਹੁੰਦਾ। ਤੁਸੀਂ ਪੂਰੇ ਅਮਰੀਕਾ ਦੀਆਂ ਪੰਜਾਹ ਸਟੇਟਾਂ ਵਿੱਚ ਜਿਹੜਾ ਉਹ ਟਰੱਕ ਜਿਹੜਾ ਡਰਾਈਵ ਕਰ ਸਕਦੇ ਆ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਟਰੱਕ ਜਿਹੜੇ ਹੈਗੇ ਆ ਉਹ ਜਦੋਂ ਆਪਾਂ ਡਰਾਈਵ ਕਰਦੇ ਹਾਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਆਊਟ ਆਫ ਸਟੇਟ ਜਿਹੜੇ ਆ ਉਹ ਚੱਲਦੇ ਆ, ਲੌਂਗ ਹਾਲ ਚੱਲਦੇ ਆ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਤੁਹਾਨੂੰ ਲੋਕਲ ਜਿਹੜਾ ਇੱਕ ਸਟੇਟ ਦੇ ਵਿੱਚ ਚਲਾ ਕੇ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ। ਪਰ ਹੁਣ ਜਿਹੜੀਆਂ ਗੱਲਾਂ ਇਹ ਕੀਤੀਆਂ ਹੈਗੀਆਂ ਟਰਾਂਸਪੋਰਟ ਮੰਤਰੀ ਨੇ ਸ਼ੇਨ ਡਫੀ ਨੇ, ਕਿਉਂਕਿ ਉਹ ਬਹੁਤ ਜ਼ਿਆਦਾ ਨਾ ਇਸ ਦੇ ਉੱਪਰ ਅਗਰੈਸਿਵਲੀ ਗੱਲ ਕਰ ਰਹੇ ਆ, ਕੋਈ ਨੋਰਮਲ ਤਰੀਕੇ ਨਾਲ ਗੱਲ ਨਹੀਂ ਕਰਦੇ ਪਏ।
ਹੂੰ ਹੂੰ
ਉਹਨਾਂ ਦਾ ਜੇ ਆਪਾਂ ਵੇ ਆਫ ਟਾਕ ਵੇਖੀਏ, ਜੇ ਉਹਨਾਂ ਦੀ ਆਪਾਂ ਬਾਡੀ ਲੈਂਗੁਏਜ ਦੇਖੀਏ, ਤਾਂ ਉਹ ਤਾਂ ਇਹ ਚਾਹੁੰਦੇ ਨੇ ਕਿ ਜਿਹੜੇ ਤੁਹਾਡੇ ਕੋਲ ਲਾਇਸੈਂਸ ਹੈਗੇ ਨੇ ਉਹ ਵੀ ਜਿਹੜੇ ਵਾਪਸ ਲੈ ਲਏ ਜਾਣ। ਉਹਨਾਂ ਦਾ ਵੱਸ ਨਹੀਂ ਚੱਲਦਾ ਪਿਆ। ਪਰ
ਚੁਗਾਵਾਂ ਸਾਹਿਬ, ਇੱਕ ਮੇਰਾ ਨਿੱਕਾ ਜਿਹਾ ਸਵਾਲ ਲੈ ਲਿਓ। ਠੀਕ ਹੈ, ਤੁਸੀਂ ਆ ਜਿਹੜੇ ਵਰਕ ਪਰਮਿਟ ਵਾਲੇ ਆ ਉਹਨਾਂ ਦੇ ਸੀਡੀਐਲ ਵਾਪਸ ਲੈ ਲਓ, ਬੰਦ ਕਰ ਦਿਓ, ਤੇ ਫਿਰ ਅਮਰੀਕਾ ਤਾਂ ਚੱਲਦੀ ਟਰੱਕਿੰਗ ਤੇ ਹੈ, ਟਰੱਕ ਕੌਣ ਚਲਾਊਗਾ? ਇਹ ਤਾਂ ਬਹੁਤ ਵੱਡਾ ਸਵਾਲ ਹੈਗਾ। ਔਰ ਦੂਜਾ ਚੀਜ਼, ਦੂਜਾ ਸਵਾਲ ਇਹਦੇ ਉੱਪਰ ਜੇਕਰ ਆਪਾਂ ਗੱਲ ਕਰ ਰਹੇ ਹਾਂ ਤਾਂ ਕੀ ਟਰੱਕਿੰਗ ਤੋਂ ਬਗੈਰ ਜੇਕਰ ਆਪਾਂ ਕੰਮ ਕਾਰ ਦੇ ਹਾਲਾਤ ਦੇਖੀਏ ਤਾਂ ਊਬਰ ਲਿਫਟ ਦੇ ਕੰਮ ਕੈਲੀਫੋਰਨੀਆ ਦੇ ਵਿੱਚੋਂ ਖਤਮ, ਫਿਰ ਕਰਨਗੇ ਕੀ ਸਾਡੇ ਨੌਜਵਾਨ? ਇਹ ਤਾਂ ਇੱਕ ਵੱਡੀ ਸਮੱਸਿਆ ਪੈਦਾ ਹੋ ਜਾਊਗੀ।
ਬਿਲਕੁਲ, ਜੇ ਗੱਲ ਕਰੀਏ ਟਰੱਕਿੰਗ ਤੋਂ ਬਿਨਾਂ ਤਾਂ ਇਹ ਕੰਟਰੀ ਜਿਹੜੀ ਹੈ ਉਹ ਨਹੀਂ ਚੱਲ ਸਕਦੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਹੂੰ
ਟਰੱਕਿੰਗ ਤੇ ਅਮਰੀਕਾ, ਇਹਨਾਂ ਨੂੰ ਆਪਾਂ ਕਦੇ ਵੀ ਵੱਖ ਕਰਕੇ ਨਹੀਂ ਦੇਖ ਸਕਦੇ, ਕਿਉਂਕਿ ਤੁਹਾਨੂੰ ਪਤਾ ਆ ਕਿ ਇੱਕ ਸਟੇਟ ਤੋਂ ਦੂਜੀ ਸਟੇਟ ਤੇ ਨੂੰ ਮਤਲਬ ਕਿ ਕ੍ਰਾਸ ਕੰਟਰੀ ਕਰਨ ਵਾਸਤੇ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਦਿਨ ਲਗਾਤਾਰ ਟਰੱਕ ਚਲਾ ਕੇ ਤਾਂ ਤੁਸੀਂ ਜਿਹੜਾ ਹੈਗਾ ਕੰਟਰੀ ਕ੍ਰਾਸ ਕਰ ਸਕਦੇ ਆ। ਕੈਲੀਫੋਰਨੀਆ ਤੋਂ ਨਿਊਯਾਰਕ ਨੂੰ ਜਾਣਾ ਹੋਵੇ ਤਾਂ ਤੁਹਾਨੂੰ ਆਲਮੋਸਟ ਤਿੰਨ ਦਿਨ ਤੇ ਤਿੰਨ ਦਿਨ ਨਾਲ ਤਿੰਨ ਰਾਤਾਂ ਲੱਗ ਜਾਂਦੀਆਂ, ਯਾਨੀ ਕਿ ਪੂਰਾ ਵੀਕ ਜਿਹੜਾ ਆ ਉਹ ਤੁਹਾਨੂੰ ਇੱਕ ਪਾਸੇ ਨੂੰ ਜਾਣ ਨੂੰ ਲੱਗ ਜਾਂਦਾ ਜੇ ਤੁਸੀਂ ਦੋ ਬੰਦੇ ਡਰਾਈਵ ਕਰਦੇ ਆ। ਜੇ ਤੁਸੀਂ ਇਕੱਲੇ ਕਰਦੇ ਆ ਤਾਂ ਦੇਖੋ ਤੁਹਾਨੂੰ ਟਾਈਮ ਕਿੰਨਾ ਲੱਗਦਾ ਆ। ਕਿਉਂਕਿ ਜਦੋਂ ਆਪਾਂ ਗੱਲ ਕਰਦੇ ਆ ਨਾ ਟਰੱਕਿੰਗ ਦੀ, ਟਰੱਕਿੰਗ ਜਿਹੜੀ ਹੈ ਉਹ ਅਮਰੀਕਾ ਨੂੰ ਮੂਵ ਕਰਦੀ ਹੈ, ਯਾਨੀ ਕਿ ਅਮਰੀਕਾ ਚਲਾਉਂਦੀ ਹੈ। ਟਰੱਕਿੰਗ ਦੇ ਨਾਲ ਤੁਸੀਂ ਦੇਖਿਆ ਹੋਵੇਗਾ ਕੋਵਿਡ ਦੇ ਦੌਰਾਨ ਜੇ ਟਰੱਕਿੰਗ ਨਾ ਹੁੰਦੀ ਤਾਂ ਲੋਕਾਂ ਦਾ ਫੂਡ ਨਹੀਂ ਮਿਲਣਾ, ਲੋਕਾਂ ਨੂੰ ਰੋਜ਼ਮੱਰਾ ਦੀਆਂ ਘਰ ਵਿੱਚ ਵਰਤਣ ਵਾਲੀਆਂ ਚੀਜ਼ਾਂ ਨਹੀਂ ਮਿਲਣੀਆਂ ਸੀ। ਜਦੋਂ ਇਹੋ ਜਿਹਾ ਟਾਈਮ ਆ ਗਿਆ ਸੀਗਾ ਕਿ ਲੋਕ ਜਿਹੜੇ ਹੈ ਇਹ ਸੋਚਦੇ ਸੀ ਕਿ ਜੇ ਸਮਾਨ ਸਾਡੇ ਕੋਲ ਨਾ ਪਹੁੰਚਿਆ, ਜੇ ਲੋਕ ਘਰਾਂ 'ਚ ਹੀ ਵੜੇ ਰਹੇ ਤਾਂ ਅਸੀਂ ਸਟੋਰਾਂ ਤੋਂ ਖਰੀਦਾਂਗੇ ਕੀ, ਖਾਵਾਂਗੇ ਕੀ, ਪਾਵਾਂਗੇ ਕੀ, ਅਸੀਂ ਇੱਕ ਸਾਰਾ ਕੁਝ ਕਿਵੇਂ ਹੋਊਗਾ? ਫੇਰ ਜਿਹੜੇ ਟਰੱਕਿੰਗ ਵਾਲੇ ਆ ਇਹਨਾਂ ਨੂੰ ਇੱਕ ਫਾਇਰ ਫਾਈਟਰ ਫਾਈਟਰ ਵਾਂਗੂ ਇਹਨਾਂ ਨੂੰ ਫਰੰਟ ਲਾਈਨ ਯੋਧੇ ਕਿਹਾ ਗਿਆ, ਇਹਨਾਂ ਨੂੰ ਵਾਰੀਅਰ ਕਿਹਾ ਗਿਆ ਉਸ ਟਾਈਮ ਤੇ, ਕਿ ਜਿਹੜੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜਿਹੜਾ ਆ ਦਿਨ ਰਾਤ ਟਰੱਕ ਚਲਾ ਚਲਾ ਕੇ ਉਹ ਇੱਕ ਸਟੇਟ ਤੋਂ ਦੂਜੀ ਸਟੇਟ ਤੋਂ ਜਾ ਜਾ ਕੇ ਸਮਾਨ ਲਿਆ ਲਿਆ ਕੇ ਸਟੋਰਾਂ ਤੇ ਡਿਲੀਵਰ ਕਰਦੇ ਰਹੇ, ਜਦ ਕਿ ਬਾਕੀ ਲੋਕ ਜਿਹੜੇ ਆ ਉਹ ਘਰਾਂ ਵਿੱਚ ਬੰਦ ਕਰ ਦਿੱਤੇ ਗਏ ਸੀ, ਜਦੋਂ ਕਰਫਿਊ ਵਾਲੇ ਹਾਲਾਤ ਸੀਗੇ, ਲੋਕ ਜਾ ਨਹੀਂ ਸਕਦੇ, ਟਰੱਕਿੰਗ ਸੀ ਜਿਹੜੀ ਇਹ ਅਮਰੀਕਾ ਨੂੰ ਮੂਵ ਕਰਦੀ ਸੀ।
ਹੂੰ ਜੀ
ਉਦੋਂ ਵੀ ਟਰੰਪ ਪ੍ਰਸ਼ਾਸਨ ਦੀ ਸਰਕਾਰ ਸੀ, ਉਦੋਂ ਇਹ ਗੱਲ ਕਿਸੇ ਨੇ ਨਹੀਂ ਕਹੀ ਕਿ ਇਹ ਜਿਹੜੇ ਵਰਕ ਪਰਮਿਟ ਵਾਲੇ ਆ ਇਹ ਟਰੱਕ ਕਿਉਂ ਚਲਾਉਂਦੇ ਪਏ ਆ। ਉਦੋਂ ਇਹ ਗੱਲ ਕਿਸੇ ਨੇ ਨਹੀਂ ਕਹੀ ਕਿ ਜਿਹੜੇ ਜਿਨ੍ਹਾਂ ਦੇ ਕੋਲ ਨਾਨ ਡੋਮਿਸਾਈਲ ਜਿਹੜੇ ਡਾਕੂਮੈਂਟ ਨਹੀਂ ਹੈ ਉਹ ਲਾਇਸੈਂਸ ਨਹੀਂ ਲੈ ਸਕਦੇ। ਉਦੋਂ ਇਹ ਗੱਲ ਕਿਸੇ ਨੇ ਨਹੀਂ ਕਹੀ ਕਿ ਵਰਕ ਪਰਮਿਟ ਕਿੱਦਾਂ ਦਾ ਹੋਣਾ ਚਾਹੀਦਾ, ਤੁਹਾਡੇ ਕੋਲ ਵਰਕ ਪਰਮਿਟ ਦੇ ਨਾਲ ਹੋਰ ਕਿਹੜੇ-ਕਿਹੜੇ ਡਾਕੂਮੈਂਟ ਹੁੰਦੇ ਆ। ਕਿਉਂ? ਕਿਉਂਕਿ ਇਹ ਜਿਹੜਾ ਵਰਕ ਆਥੋਰਾਈਜ਼ਡ ਹੈਗਾ ਨਾ, ਇਹ ਕੋਈ ਸਟੇਟ ਨਹੀਂ ਦਿੰਦੀ ਹੈਗੀ, ਇਹ ਫੈਡਰਲ ਦਿੰਦੀ ਹੈ, ਇਹ ਇਮੀਗ੍ਰੇਸ਼ਨ ਦਿੰਦੀ ਹੈ। ਤੇ ਇਸ ਵਰਕ ਪਰਮਿਟ ਤੇ ਇਹ ਬਿਲਕੁਲ ਨਹੀਂ ਲਿਖਿਆ ਹੁੰਦਾ ਕਿ ਤੁਸੀਂ ਸਟੋਰ ਤੇ ਕੰਮ ਕਰ ਸਕਦੇ ਆ ਜਾਂ ਤੁਸੀਂ ਟਰੱਕ ਡਰਾਈਵ ਕਰ ਸਕਦੇ ਆ ਜਾਂ ਤੁਸੀਂ ਕੀ ਕਰ ਸਕਦੇ। ਇਹਦਾ ਮਤਲਬ ਹੈ ਕਿ you are free to work anywhere.
ਜੀ। ਤੇ ਮੇਰਾ ਇੱਕ ਦੇਖੋ, ਇੱਕ ਨਾ ਮੈਂ ਵੀਡੀਓ ਦੇਖ ਰਿਹਾ ਆਪਣੇ ਇੱਧਰ Tiktok ਤੇ ਜਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਕਿ ਤੁਸੀਂ ਟਰੱਕ ਛੱਡ ਦਿਓ ਜੀ, ਆਪਾਂ ਹਫ਼ਤੇ ਲਈ ਬੰਦ ਕਰ ਲਈਏ, ਦਸਾਂ ਦਿਨਾਂ ਦੇ ਲਈ ਟਰੱਕ ਖੜੇ ਕਰ ਦਈਏ। ਤੇ ਮੈਨੂੰ ਇਹ ਦੱਸੋ ਕਿ ਜੇਕਰ ਇਕੱਠੇ ਹੋ ਕੇ, ਇੱਕ ਸਵਾਲ ਆ ਤੁਹਾਡੇ ਕੋਲ, ਇਕੱਠੇ ਹੋ ਕੇ ਹਮਲਾ ਮਾਰੀਏ, ਕੋਈ ਸਟ੍ਰਾਈਕ ਤੇ ਚੱਲ ਜਾਣ ਜਾਂ ਟਰੱਕ ਖਿਲਾਰ ਦਈਏ, ਕੀ ਪੋਸੀਬਲ ਹੈਗਾ ਕਿ ਸਰਕਾਰ ਨੂੰ ਮਜਬੂਰ ਕੀਤਾ ਜਾ ਸਕੇ ਇਸ ਫੈਸਲੇ ਨੂੰ ਵਾਪਸ ਲੈਣ ਦੇ ਲਈ?
ਦੇਖੋ, ਇਹ ਸਮੇਂ ਸਮੇਂ ਦੀ ਗੱਲ ਹੁੰਦੀ ਹੈ, ਕਿਉਂਕਿ ਸਟ੍ਰਾਈਕ ਕਰਨਾ ਇਹ ਕੋਈ ਕਿਸੇ ਦਾ ਪਰਸਨਲ ਚੁਆਇਸ ਨਹੀਂ ਹੁੰਦਾ। ਇਹ ਵੱਡੀਆਂ ਵੱਡੀਆਂ ਯੂਨੀਅਨਸ ਹੈਗੀਆਂ, ਟਰੱਕਿੰਗ ਯੂਨੀਅਨਸ, ਠੀਕ ਹੈ, ਉਹਨਾਂ ਨੇ ਇਹ ਫੈਸਲੇ ਲੈਣੇ ਆ। ਜਿਹੜੀਆਂ ਵੱਡੀਆਂ ਵੱਡੀਆਂ ਟਰੱਕਿੰਗ ਕੰਪਨੀਆਂ ਹੈਗੀਆਂ, ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਹੈਗੀਆਂ, ਜਿਹੜੀਆਂ ਟਰੱਕ ਰਿਪੇਅਰ, ਟਰੱਕ ਪਾਰਟਸ ਕੰਪਨੀਆਂ ਹੈਗੀਆਂ, ਜਿਨ੍ਹਾਂ ਦੇ ਕਰਕੇ ਸਾਰਾ ਕੁਝ ਚੱਲਦਾ ਹੈ। ਇਹ ਟਰੱਕ ਜਿਹੜਾ ਆ ਉਹ ਇਕੱਲਾ ਇੱਕ ਡਰਾਈਵਰ ਨਹੀਂ ਮੂਵ ਕਰਦਾ, ਉਹਦੇ ਪਿੱਛੇ ਬਹੁਤ ਕੁਝ ਉਹਦੇ ਪਿੱਛੇ ਚੱਲਦਾ ਆ, ਤਾਂ ਇੱਕ ਟਰੱਕ ਜਿਹੜਾ ਰੋਡ ਤੇ ਸਮਾਨ ਲੈ ਕੇ ਜਾਂਦਾ। ਸੋ ਇਹ ਚੀਜ਼ਾਂ ਜਿਹੜੀਆਂ ਆ, ਤੁਸੀਂ ਦੇਖੋ ਜਿਹੜੇ ਆਪਣੇ ਟਰੱਕ ਸਟਾਪ ਬਣੇ ਹੋਏ ਆ, ਜਿਹੜੇ ਤੁਹਾਨੂੰ ਫਿਊਲ ਪ੍ਰੋਵਾਈਡ ਕਰਦੇ ਆ, ਉਸ ਤੋਂ ਇਲਾਵਾ ਤੁਹਾਨੂੰ ਜਿਹੜੇ ਰੋਡ ਸਰਵਿਸ ਪ੍ਰੋਵਾਈਡ ਕਰਦੇ ਆ, ਜਿਹੜੇ ਤੁਹਾਨੂੰ ਪਾਰਟਸ ਪ੍ਰੋਵਾਈਡ ਕਰਦੇ ਆ, ਰਿਪੇਅਰ ਪ੍ਰੋਵਾਈਡ ਕਰਦੇ ਆ, ਵੱਡੀਆਂ ਕੰਪਨੀਆਂ ਜਿਨ੍ਹਾਂ ਦੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਟਰੱਕਿੰਗ ਫਲੀਟ ਹੈਗੇ ਨੇ, ਉਹ ਆਪ ਨਹੀਂ ਡਰਾਈਵ ਕਰਦੇ, ਉਹਨਾਂ ਨੇ ਡਰਾਈਵਰ ਹੀ ਹਾਇਰ ਕੀਤੇ ਹੁੰਦੇ ਨੇ। ਪਰ ਅੱਜ ਤੋਂ ਪਹਿਲਾਂ ਉਹ ਕਦੇ ਵੀ ਇਹੋ ਜਿਹਾ ਕੁਐਸਚਨ ਨਹੀਂ ਹੁੰਦਾ ਸੀਗਾ ਵੀ ਜਿਹੜਾ ਅਸੀਂ ਡਰਾਈਵਰ ਹਾਇਰ ਕਰ ਰਹੇ ਹਾਂ ਉਹਦੇ ਕੋਲ ਵਰਕ ਪਰਮਿਟ ਵਾਲਾ ਲਾਇਸੈਂਸ ਹੈ ਜਾਂ ਉਹਦੇ ਕੋਲ ਗ੍ਰੀਨ ਕਾਰਡ ਵਾਲਾ ਲਾਇਸੈਂਸ ਹੈ ਜਾਂ ਉਹਦੇ ਕੋਲ ਸਿਟੀਜ਼ਨ ਵਾਲਾ ਲਾਇਸੈਂਸ ਹੈ, ਕਿਉਂਕਿ ਇਹ ਗੱਲ ਪਹਿਲਾਂ ਹੈ ਨਹੀਂ ਸੀ, ਇਹ ਨਵੀਂ ਗੱਲ ਆਈ ਹੈ। ਹੁਣ ਇਹਦੇ ਤੇ ਸਾਰਾ ਹਜੇ ਵਰਕਆਊਟ ਹੋਊਗਾ। ਮੇਰੇ ਹਿਸਾਬ ਦੇ ਨਾਲ ਅਜੇ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ।
ਕਿਉਂਕਿ ਪੈਨਿਕ ਹੋਣ ਦੇ ਨਾਲ ਕਈ ਲੋਕ ਜਿਹੜੇ ਆ, ਉਹਨਾਂ ਦੇ ਮਾਂ-ਬਾਪ ਜਿਹੜੇ ਇੰਡੀਆ ਬੈਠੇ ਆ, ਉਹ ਬੜਾ ਫਿਕਰ ਕਰਦੇ ਆ।
ਹੂੰ
ਮੈਨੂੰ ਇੱਕ ਦੋ ਇਹੋ ਜਿਹੀਆਂ ਕਾਲਾਂ ਆਈਆਂ ਆ, ਸ਼ਾਇਦ ਤੁਸੀਂ ਵੀ ਇੱਕ ਆਫ the record ਦੱਸ ਰਹੇ ਸੀਗੇ ਕਿ ਤੁਹਾਨੂੰ ਵੀ ਇੰਡੀਆ ਤੋਂ ਕਿਸੇ ਦੀ ਮਾਂ ਦੀ ਕਾਲ ਆਈ ਆ, ਉਹ ਆਪਣੇ ਪੁੱਤਰ ਬਾਰੇ ਚਿੰਤਤ ਹੈ ਕਿ ਉਹ ਟਰੱਕ ਦਾ ਲਾਇਸੈਂਸ ਲੈ ਰਿਹਾ ਆ ਤੇ ਉਹਨੂੰ ਹੁਣ ਇਹ ਚਿੰਤਾ ਹੋ ਰਹੀ ਹੈ ਕਿ ਜੇ ਉਹਨੇ ਟਰੱਕ ਦਾ ਲਾਇਸੈਂਸ ਲੈ ਲਿਆ ਤਾਂ ਉਹਨੂੰ ਹੋ ਸਕਦਾ ਟਰੱਕ ਦਾ ਲਾਇਸੈਂਸ ਮਿਲੇ ਹੀ ਨਾ, ਜੇ ਮਿਲ ਗਿਆ ਤੇ ਉਹਨੂੰ ਕੰਮ ਨਹੀਂ ਮਿਲਣਾ, ਮੇਰੇ ਪੁੱਤਰ ਦਾ ਕੀ ਬਣੂਗਾ, ਮੇਰਾ ਜਿਹੜਾ ਮੇਰੇ ਪੁੱਤਰ ਨੇ ਕਰਜ਼ਾ ਚੁੱਕਿਆ ਉਹ ਕਿੱਦਾਂ ਲਾਹੂਗਾ। ਸੋ ਜਦੋਂ ਉਹ ਨਿਊਜ਼ ਸੁਣਦੇ ਆ ਨਾ, ਲੋਕ ਪੈਨਿਕ ਵੀ ਹੁੰਦੇ ਆ। ਮੈਂ ਤਾਂ ਪਹਿਲੀ ਗੱਲ ਤਾਂ ਬਾਕੀ ਗੱਲਾਂ ਬਾਅਦ ਦੀਆਂ, ਅਸੀਂ ਤਾਂ ਇਹ ਰਿਕੁਐਸਟ ਕਰਦੇ ਹਾਂ ਕਿ ਬਾਈ ਜੀ ਇਹ ਸਾਰਾ ਕੁਝ ਪੈਨਿਕ ਹੋ ਕੇ ਨਹੀਂ ਚੱਲਦਾ ਹੈਗਾ। ਜੇ ਅਸੀਂ ਅਮਰੀਕਾ ਆ ਗਏ ਹਾਂ, ਅਮਰੀਕਾ ਦੇ ਵਿੱਚ ਇਕੱਲਾ ਕੰਮ ਜਿਹੜਾ ਟਰੱਕ ਚਲਾਉਣਾ ਹੀ ਨਹੀਂ ਹੈਗਾ, ਅਮਰੀਕਾ ਦੇ ਵਿੱਚ ਕੰਮ ਹੋਰ ਵੀ ਬਹੁਤ ਨੇ, ਜਿਹਦੇ ਵਿੱਚ ਤੁਸੀਂ ਰੈਸਟੋਰੈਂਟ 'ਤੇ ਕੰਮ ਕਰ ਕਰ ਸਕਦੇ ਆ, ਫਾਸਟ ਫੂਡ 'ਤੇ ਕੰਮ ਕਰ ਸਕਦੇ ਆ, ਤੁਸੀਂ ਕਨਵੀਨੀਅੰਸ ਸਟੋਰ 'ਤੇ ਕੰਮ ਕਰ ਸਕਦੇ ਆ, ਲਿਕਰ ਸਟੋਰ 'ਤੇ ਕੰਮ ਕਰ ਸਕਦੇ ਆ, ਸੈਵਨ ਇਲੈਵਨ 'ਤੇ ਕੰਮ ਕਰ ਸਕਦੇ ਆ, ਗੈਸ ਸਟੇਸ਼ਨ 'ਤੇ ਕੰਮ ਕਰ ਸਕਦੇ ਆ, ਤੁਸੀਂ ਕੰਸਟਰਕਸ਼ਨ ਦਾ ਕੰਮ ਕਰ ਸਕਦੇ ਆ, ਤੁਸੀਂ ਉਬਰ, ਲਿਫਟ ਜਾਂ ਇੱਦਾਂ ਕਹਿ ਲਓ ਡੋਰ ਡੈਸ਼ ਵਗੈਰਾ ਜਿਹੜੀ ਫੂਡ ਡਿਲੀਵਰੀ ਹੈ, ਇਹ ਕੋਈ ਟਰੱਕ ਵਾਲੇ ਲਾਇਸੈਂਸ ਥੋੜ੍ਹੀ ਚੱਲਦਾ ਹੈ। ਤੁਸੀਂ ਇਹ ਦੇਖੋ ਵੀ ਕਿੰਨੇ ਕੰਮ ਹੈਗੇ ਆ ਜਿਹੜੇ ਤੁਸੀਂ ਉਂਗਲਾਂ ਤੇ ਗਿਣਨ ਲੱਗ ਜਾਓ, ਤੁਹਾਡੇ ਪੋਟੇ ਮੁੱਕ ਜਾਣੇ ਆ ਪਰ ਕੰਮ ਨਹੀਂ ਮੁੱਕਣੇ
ਜੀ
ਅਮਰੀਕਾ ਵਿੱਚ। ਮੈਂ ਤਾਂ ਕਹਿ ਰਿਹਾ ਹਾਂ ਕਿ ਅਮਰੀਕਾ ਦੇ ਵਿੱਚ ਟਰੱਕ ਲਾਇਸੈਂਸ ਕੋਈ ਆਖਰੀ ਰਸਤਾ ਨਹੀਂ ਹੈਗਾ, ਕੋਈ ਆਖਰੀ ਵੇ ਨਹੀਂ ਹੈਗਾ ਕੰਮ ਕਰਨ ਦਾ। ਜੇ ਗਵਰਨਮੈਂਟ ਇਹਦੇ ਤੇ ਕੋਈ ਐਡਾ ਵੱਡਾ ਐਕਸ਼ਨ ਲੈ ਰਹੀ ਹੈ, ਹਜੇ ਉਹ ਐਕਸ਼ਨ ਜਿਹੜਾ ਹੈਗਾ ਆ ਉਹ ਸਾਰੀਆਂ ਸਟੇਟਾਂ ਨੇ ਮੰਨਣਾ ਜਾਂ ਨਹੀਂ ਮੰਨਣਾ, ਉੱਥੇ ਦੀ ਸਰਕਾਰਾਂ ਮੰਨਦੀਆਂ ਨੇ ਨਹੀਂ ਮੰਨਦੀਆਂ, ਉਸ ਤੋਂ ਇਲਾਵਾ ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਲਾਇਰ ਹੈਗੇ ਆ ਉਹ ਕਿਸ ਤਰੀਕੇ ਦੇ ਨਾਲ ਇਸ ਨੂੰ ਲੈਂਦੇ ਆ, ਉਹ ਵਰਕਆਊਟ ਕਰਨਗੇ, ਕਿਵੇਂ ਉਹ ਕੋਰਟ ਵਿੱਚ ਜਾ ਕੇ ਇਹਦੇ ਤੇ ਕੋਈ ਸਟੇ ਲੈਂਦੇ ਆ, ਜਾਂ ਵੱਡੀਆਂ ਕੰਪਨੀਆਂ ਆ ਉਹ ਸਟ੍ਰਾਈਕ ਦਾ ਕਾਲ ਦਿੰਦੀਆਂ ਨੇ, ਯੂਨੀਅਨ ਸਟ੍ਰਾਈਕ ਦਾ ਕਾਲ ਦਿੰਦੀਆਂ ਹੈਗੀਆਂ, ਉਹ ਗਵਰਨਮੈਂਟ ਨਾਲ ਗੱਲ ਕਰਨਗੀਆਂ ਕਿ ਦੇਖੋ ਜੇ ਤੁਸੀਂ ਕਰਨਾ ਚਾਹੁੰਦੇ ਆ ਤੁਹਾਨੂੰ ਕੋਈ ਸਮਾਂ ਬੱਧ ਕੋਈ ਇਹੋ ਜਿਹਾ ਰੱਖਣਾ ਚਾਹੀਦਾ ਆ ਜਿਹਦੇ ਨਾਲ ਕੰਪਨੀਆਂ ਜਿਹੜੀਆਂ ਆ ਉਹ ਆਪਣਾ ਕੋਈ ਬਦਲਵਾਂ ਰੂਪ ਲੱਭਣ।
ਜੀ
ਕਿਉਂਕਿ ਜੇ ਮੰਨ ਲਓ ਦੋ ਲੱਖ ਬੰਦਾ ਤੁਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਆਫ ਰੋਡ ਕਰ ਦਿੰਦੇ ਆ, ਤੇ ਉਹਦੇ ਬਦਲੇ ਕੰਪਨੀਆਂ ਨੂੰ ਹੋਰ ਡਰਾਈਵਰ ਵੀ ਤਾਂ ਚਾਹੀਦੇ ਆ ਨਾ।
ਹੂੰ ਉਹ ਤਾਂ ਠੀਕ ਹੈ ਚੁਗਾਵਾਂ ਸਾਹਿਬ। ਦੇਖੋ, ਇੱਕ ਪਾਸੇ ਅਸੀਂ ਇਹ ਰੌਲਾ ਪਾ ਰਹੇ ਸੀਗੇ ਕਿ ਕੰਮ ਕਾਰ ਬਿਹਤਰ ਨਹੀਂ ਹੋ ਰਹੇ, ਲੋਡ ਦੇ ਪ੍ਰਾਈਸ ਨਹੀਂ ਹੈਗੇ ਮਾਰਕੀਟ ਦੇ ਵਿੱਚ, ਕੰਮ ਬਿਹਤਰ ਹੋਣਗੇ, ਸਾਰੀ ਜਿਹੜੀ ਚੀਜ਼ ਹੈ ਇਹਦੇ ਆਲੇ ਦੁਆਲੇ ਘੁੰਮਦੀ ਹੈਗੀ ਟਰੱਕਿੰਗ ਦੇ ਰਿਲੇਟਡ।
ਮੈਨੂੰ ਸਿੱਧਾ ਸਿੱਧਾ ਇੱਕ ਚੀਜ਼ ਸਮਝਾਇਓ ਕਿ ਜੇਕਰ ਹੁਣ ਇਸ ਕਾਨੂੰਨ ਦੇ ਲਾਗੂ ਹੋਣ ਤੋਂ ਬਾਅਦ ਡਰਾਈਵਰਾਂ ਦੀ ਜ਼ਾਹਿਰ ਜਿਹੀ ਗੱਲ ਆ ਗਿਣਤੀ ਘਟਣੀ ਹੈ, ਕੰਪਨੀਆਂ ਵਾਲਿਆਂ ਨੂੰ ਡਰਾਈਵਰ ਨਹੀਂ ਲੱਭਣੇ, ਮਾਰਕੀਟ ਦੇ ਵਿੱਚ ਸ਼ਾਰਟੇਜ ਆਲਰੇਡੀ ਜਿਹੜੀ ਡਰਾਈਵਰਾਂ ਦੀ ਉਹ ਚੱਲ ਪਈ ਹੈ। ਕੀ ਕੁਆਲੀਫਾਈਡ ਡਰਾਈਵਰ ਨੂੰ ਜਿਸ ਤਰੀਕੇ ਦੇ ਨਾਲ ਹੁਣ ਹਾਲਾਤ ਚੱਲ ਰਹੇ ਨੇ ਕਿ ਖੋਤਾ ਘੋੜਾ ਇੱਕ ਬਰਾਬਰ, ਚਾਹੇ ਛੇ ਮਹੀਨੇ ਹੋ ਗਏ ਡਰਾਈਵਰੀ ਕਰਦੇ ਨੂੰ, ਚਾਹੇ ਪੰਜ ਸਾਲ ਹੋ ਗਏ, ਸਾਰਿਆਂ ਦੇ ਪੰਤਾਲੀ ਜਾਂ ਪੰਜਾਹ ਸੈਂਟ, ਕੀ ਇਜ਼ਾਫਾ ਹੋਏਗਾ ਟਰੱਕਾਂ ਵਾਲਿਆਂ ਦੀ ਸੈਲਰੀ ਦੇ ਵਿੱਚ?
ਇਹ ਬਿਲਕੁਲ ਇਹਦੇ ਵਿੱਚ ਤੁਸੀਂ ਜਿਹੜੀ ਗੱਲ ਕਰ ਰਹੇ ਆ, ਇਹ ਵਾਕਿਆ ਹੀ ਇਹ ਚੀਜ਼ ਹੋਊਗੀ, ਕਿਉਂਕਿ ਜਦੋਂ ਡਰਾਈਵਰਾਂ ਦੀ ਸ਼ਾਰਟੇਜ ਹੋਊਗੀ, ਕੰਪਨੀਆਂ ਨੂੰ ਵਾਧੂ ਪੈਸੇ ਦੇਣੇ ਪੈਣਗੇ। ਜੇ ਕੰਪਨੀਆਂ ਡਰਾਈਵਰਾਂ ਨੂੰ ਜ਼ਿਆਦਾ ਪੈਸਾ ਦਿੰਦੀਆਂ ਤਾਂ ਉਹ ਫਿਰ ਬਰੋਕਰਾਂ ਨੂੰ ਵੀ ਇਹਦੇ ਵਾਸਤੇ ਜਿਹੜਾ ਹੈਗਾ ਆ, ਉਹ ਜਿੱਥੋਂ ਉਹ ਜਿਨ੍ਹਾਂ ਕੰਪਨੀਆਂ ਦੇ ਕੋਲੋਂ ਲੋਡ ਲੈਂਦੇ ਆ, ਬਰੋਕਰ ਜਿਹੜੇ ਆ ਉਹ ਵੀ ਡਿਮਾਂਡ ਜ਼ਿਆਦਾ ਕਰਨਗੇ, ਲੋਡਾਂ ਦੇ ਰੇਟ ਵੀ ਵਧਣਗੇ, ਯਾਨੀ ਕਿ ਇਹਦਾ ਇੰਪੈਕਟ ਬੜਾ ਵੱਡਾ ਪੈਣਾ ਹੈ। ਜੇ ਲੋਡਾਂ ਦੇ ਰੇਟ ਵੱਧਦੇ ਆ, ਡਰਾਈਵਰਾਂ ਦੀ ਪੇ ਜ਼ਿਆਦਾ ਦੇਣੀ ਪੈਂਦੀ ਹੈ, ਤਾਂ ਮਹਿੰਗਾਈ ਵੀ ਵਧੂਗੀ। ਜੇ ਮਹਿੰਗਾਈ ਵਧੂਗੀ ਤਾਂ ਕੰਟਰੀ ਦੇ ਵਿੱਚ ਇਨਫਲੇਸ਼ਨ ਆਊਗੀ, ਕਿਉਂਕਿ ਤੁਹਾਨੂੰ ਪਤਾ ਆ ਕਿ ਮੈਂ ਜਿੱਦਾਂ ਪਹਿਲਾਂ ਜਿਹੜੀ ਗੱਲ ਕੀਤੀ ਹੈ ਨਾ, ਅਮਰੀਕਾ ਦੇ ਵਿੱਚ ਟਰੱਕ ਸਟਾਰਟ ਹੁੰਦਾ ਤੇ ਸਮਝ ਲਓ ਕੰਟਰੀ ਸਟਾਰਟ ਹੈ। ਜੇ ਟਰੱਕ ਖੜ੍ਹ ਗਏ ਤੇ ਕੰਟਰੀ ਵੀ ਖੜ੍ਹ ਗਈ, ਕਿਉਂਕਿ ਇਹ ਅਮਰੀਕਾ ਦਾ ਇਹ ਸਿਸਟਮ ਹੀ ਇੱਦਾਂ ਦਾ ਬਣਿਆ ਹੋਇਆ, ਕੈਨੇਡਾ ਤੋਂ ਲੈ ਕੇ ਯੂ ਐਸ ਏ ਦੇ ਵਿੱਚ ਵਿੱਚ ਤੇ ਸਾਰਾ ਕੁਛ ਇੱਦਾਂ ਮੂਵ ਹੁੰਦਾ। ਤੁਹਾਡੀ ਜਿਹੜੀ ਗੱਲ ਹੈਗੀ ਆ ਨਾ ਕਿ ਹਾਂ, ਇਹਦੇ ਨਾਲ ਜਦੋਂ ਡਰਾਈਵਰ ਦੀ ਸ਼ਾਰਟੇਜ ਆਉਣੀ ਹੈਗੀ ਹੈ, ਉਹਨਾਂ ਨੇ ਕੁਆਲੀਫਾਈਡ ਡਰਾਈਵਰ ਲੱਭਣੇ ਆ, ਤਾਂ ਫਿਰ ਬਾਈ ਜੀ ਕੋਈ ਚਾਲੀ ਪੰਤਾਲੀ ਸੈਂਟ ਤੇ ਕੰਮ ਥੋੜ੍ਹੀ ਕਰੂਗਾ, ਫਿਰ ਤਾਂ ਉਹ ਜ਼ਿਆਦਾ ਮੰਗੂਗਾ ਨਾ, ਫਿਰ ਉਹ ਆਪਣੀ ਮਨਮਰਜ਼ੀ ਦੀ ਪੇ ਮੰਗੂਗਾ, ਤੇ ਜੇ ਮਨਮਰਜ਼ੀ ਦੀ ਪੇ ਨਹੀਂ ਮਿਲੂਗਾ ਤਾਂ ਹੋਰ ਕਿਸੇ ਕੰਪਨੀ ਦੇ ਕੋਲ ਚੱਲ ਜੂਗਾ।
ਹੂੰ
ਹਾਂ, ਇੱਕ ਚੀਜ਼ ਹੋਰ ਵੀ ਹੋਣੀ ਹੈ, ਕਿਉਂਕਿ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਉਹ ਇਸ ਟਾਈਮ ਬੰਦ ਆ, ਨਵੇਂ ਲੋਕ ਆ ਨਹੀਂ ਰਹੇ ਤੇ ਨਵੇਂ ਡਰਾਈਵਰ ਵੀ ਹੋਰ ਨਹੀਂ ਬਣ ਰਹੇ। ਜੇ ਨਵੇਂ ਡਰਾਈਵਰ ਹੋਰ ਨਹੀਂ ਬਣਨਗੇ ਤਾਂ ਜਿਹੜੇ ਪਹਿਲੇ ਡਰਾਈਵਰ ਜਿਹੜੇ ਆਲਰੇਡੀ ਹੈਗੇ ਆ, ਤਾਂ ਉਹਨਾਂ ਦਾ ਫਿਰ ਜਿਹੜਾ ਹੈਗਾ ਆ ਉਹਨਾਂ ਦੀ ਪੇ ਵਿੱਚ ਇਜ਼ਾਫਾ ਵੀ ਹੋਊਗਾ। ਹਾਂ, ਇੱਕ ਚੀਜ਼ ਹੋਰ ਵੀ ਹੈ, ਤੁਹਾਨੂੰ ਪਤਾ ਆ ਕਿ ਹਰ ਥਾਂ ਤੇ ਤੁਸੀਂ ਦੇਖੋਗੇ ਟਰੱਕ ਡਰਾਈਵਿੰਗ ਸਕੂਲ ਵੀ ਬਹੁਤ ਓਪਨ ਹੋਏ ਆ ਬਾਈ ਜੀ, ਉਹਨਾਂ ਤੇ ਵੀ ਇੰਪੈਕਟ ਆਉਣਾ ਹੈਗਾ, ਕਿਉਂਕਿ ਤੁਸੀਂ ਦੇਖੋ ਧੜਾ ਧੜ ਕਿੰਨੇ ਕੁ ਟਰੱਕ ਡਰਾਈਵਿੰਗ ਸਕੂਲ ਜਿਹੜੇ ਉਹ ਖੁੱਲ੍ਹੇ ਹੋਏ ਆ, ਹਰ ਸਟੇਟ ਖੁੱਲ੍ਹੇ ਹੋਏ ਆ, ਤੇ ਜਦੋਂ ਉਹਨਾਂ ਦੇ ਕੋਲ ਸਟੂਡੈਂਟ ਹੀ ਨਹੀਂ ਆਉਣਗੇ ਹੋਰ, ਤੇ ਫਿਰ ਉਹ ਸਕੂਲ ਕਿਸ ਤਰੀਕੇ ਨਾਲ ਚਲਾ ਸਕਦੇ ਆ?
ਹੂੰ
ਕਿਉਂਕਿ ਹਰ ਇੱਕ ਚੀਜ਼ ਜਿਹੜੀ ਹੈ ਕੋਸਟ ਨਾਲ ਚੱਲਦੀ ਹੈ, ਤੇ ਕੋਸਟ ਤਾਂ ਹੀ ਰਿਕਵਰ ਕਰ ਸਕਦੇ ਜੇ ਤੁਹਾਡੇ ਕੋਲ ਬਿਜ਼ਨਸ ਆਉਂਦਾ। ਜੇ ਤੁਹਾਡੇ ਕੋਲ ਹੋਰ ਸਟੂਡੈਂਟ ਨਹੀਂ ਆਉਣਗੇ ਤਾਂ ਫਿਰ ਟਰੱਕ ਡਰਾਈਵਿੰਗ ਸਕੂਲ ਵੀ ਬੰਦ ਹੋਣਗੇ, ਕਿਉਂਕਿ ਉਹਨਾਂ ਨੂੰ ਵੀ ਤਾਂ ਸਟੂਡੈਂਟ ਤੋਂ ਬਿਨਾਂ ਤਾਂ ਕੋਈ ਸਕੂਲ ਚਲਾ ਨਹੀਂ ਸਕਦਾ।
ਸੋ ਬੜੀਆਂ ਚੀਜ਼ਾਂ ਇਹ ਆਪਸ ਵਿੱਚ ਲਿੰਕ ਕਰਦੀਆਂ। ਜਦੋਂ ਤੁਸੀਂ ਇੱਕ ਬੰਦਾ ਡਰਾਈਵਰ ਬਣਨ ਵਾਸਤੇ ਸੋਚਦਾ, ਪਹਿਲਾਂ ਵਰਕ ਪਰਮਿਟ ਆਉਂਦਾ ਆ, ਫਿਰ ਉਹ ਗੱਡੀ ਦਾ, ਕਾਰ ਦਾ ਲਾਇਸੈਂਸ ਲੈਂਦਾ, ਫਿਰ ਟਰੱਕ ਦਾ ਲਾਇਸੈਂਸ ਲੈਣ ਵਾਸਤੇ ਕਿੱਥੇ ਜਾਂਦਾ? ਸਕੂਲ 'ਚ। ਸਕੂਲ ਦੇ ਵਿੱਚ ਜਾ ਕੇ ਉਹ ਲਰਨ ਕਰਦਾ, ਉੱਥੇ ਦੋ ਚਾਰ ਛੇ ਮਹੀਨੇ ਲਾ ਕੇ ਆਪਣਾ ਲਾਇਸੈਂਸ ਲੈਂਦਾ। ਫਿਰ ਉਸ ਤੋਂ ਬਾਅਦ ਕਿਸੇ ਕੰਪਨੀ ਕੋਲ ਜਾਂਦਾ ਐਜ ਏ ਸਟੂਡੈਂਟ ਕਿ ਮੈਂ ਹਜੇ ਲਰਨਰ ਹੈਗਾ, ਮੈਂ ਨਵਾਂ ਡਰਾਈਵਰ ਹਾਂ, ਤੇ ਉਹ ਫਿਰ ਕਿਸੇ ਕੰਪਨੀ ਦੇ ਕੋਲ ਜਾਂਦਾ, ਉਹ ਇੱਕ ਡਰਾਈਵਰ ਦੇ ਨਾਲ ਕੋ ਡਰਾਈਵਰ ਪਾ ਦਿੰਦੇ ਆ ਕਿ ਪਹਿਲਾਂ ਤੂੰ ਇਸ ਟੀਮ ਦੇ ਵਿੱਚ ਡਰਾਈਵ ਕਰ, ਲਰਨ ਕਰ। ਅਮਰੀਕਾ ਦੇ ਵਿੱਚ ਕਈ ਤਰ੍ਹਾਂ ਦੇ ਵੈਦਰ ਆਉਂਦੇ ਆ, ਸਨੋ ਆਉਂਦੀ ਹੈ, ਮੀਂਹ ਆਉਂਦੇ ਆ, ਝੱਖੜ, ਹਨੇਰੀਆਂ, ਵਿੰਡਸ ਆਉਂਦੀਆਂ ਨੇ, ਤੂੰ ਕਿਸ ਤਰੀਕੇ ਨਾਲ ਹਰ ਸਟੇਟ ਵਿੱਚੋਂ ਲੰਘਣਾ ਹੈ, ਤੈਨੂੰ ਰੂਲਸ ਲਾਜ਼ ਸਾਰੇ ਪਤਾ ਹੋਣੇ ਚਾਹੀਦੇ ਰੋਡ ਬਾਰੇ। ਉਹਨੂੰ ਤਕਰੀਬਨ ਸਾਲ ਦੋ ਸਾਲ ਤਾਂ ਲਰਨ ਕਰਦੇ ਨੂੰ ਹੀ ਲੰਘ ਜਾਂਦੇ ਆ, ਕਿਉਂਕਿ ਤੁਸੀਂ ਆਮ ਦੇਖੋ, ਜਦੋਂ ਕੋਈ ਵੱਡੀ ਕੰਪਨੀ ਹਾਇਰ ਕਰਦੀ, ਉਹ ਤਾਂ ਹੀ ਕਹਿੰਦੇ ਘੱਟੋ ਘੱਟ ਦੋ ਸਾਲ ਦਾ ਤਜਰਬਾ ਹੋਣਾ ਚਾਹੀਦਾ। ਤੇ ਤੁਹਾਨੂੰ ਪਤਾ ਤਜਰਬੇ ਵਾਲੇ ਡਰਾਈਵਰ ਜਿਹੜੇ ਆ, ਫਿਰ ਤੁਸੀਂ ਚਾਲੀ ਪੰਤਾਲੀ ਮਿੰਟ ਤੇ ਤਾਂ ਹਾਇਰ ਕਰ ਨਹੀਂ ਸਕੋਗੇ। ਸੋ ਇਹ ਸਾਰੇ ਪਾਸੇ ਇੰਪੈਕਟ ਆਉਣਾ ਹੈ। ਟਰੱਕ ਡਰਾਈਵਿੰਗ ਸਕੂਲ, ਉਹਨਾਂ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੈਗਾ ਆ ਇੱਕ ਇੰਪੈਕਟ ਪਊਗਾ। ਉਸ ਤੋਂ ਬਾਅਦ ਜਿਹੜੀਆਂ ਕੰਪਨੀਆਂ, ਵੱਡੀਆਂ ਟਰੱਕਿੰਗ ਕੰਪਨੀਆਂ ਹੈਗੀਆਂ, ਜਿਨ੍ਹਾਂ ਨੂੰ ਆਏ ਦਿਨ ਜਿਹੜੇ ਨਵੀਂ ਫਲੀਟ ਉਹ ਐਡ ਕਰੀ ਜਾਂਦੀਆਂ, ਉਹਨਾਂ ਨੂੰ ਡਰਾਈਵਰ ਚਾਹੀਦੇ ਹੁੰਦੇ ਆ, ਜਾਂ ਇੱਦਾਂ ਕਹਿ ਲਓ ਕਿ ਕਈ ਡਰਾਈਵਰ ਛੱਡ ਜਾਂਦੇ ਆ ਕੰਮ, ਉਹਨਾਂ ਦੀ ਜਗ੍ਹਾ ਤੇ ਹੋਰ ਬੰਦੇ ਚਾਹੀਦੇ ਹੁੰਦੇ ਆ। ਸੋ ਇਹ ਸਾਰਾ ਕੁਝ ਹੀ ਆਪਸ ਵਿੱਚ ਲਿੰਕ ਕਰਦਾ ਆ। ਹਾਂ, ਇਹ ਗੱਲ ਜ਼ਰੂਰ ਹੈ ਕਿ ਅੱਜ ਕੱਲ੍ਹ ਵੈਸੇ ਵੀ ਅਮਰੀਕਾ ਦੇ ਵਿੱਚ ਕੰਮਾਂ ਕਾਰਾਂ ਦੀ ਮੰਦੀ ਚੱਲਦੀ ਪਈ ਹੈ, ਕਿਉਂਕਿ ਟਰੱਕਿੰਗ ਬਿਜ਼ਨਸ ਕੋਈ ਵਧੀਆ ਮੂਵ ਨਹੀਂ ਕਰ ਰਿਹਾ ਪਿਛਲੇ ਤਕਰੀਬਨ ਸਾਲ ਡੇਢ ਸਾਲ ਤੋਂ, ਕਿਉਂਕਿ ਇੰਨਾ ਵਧੀਆ ਟਰੱਕਿੰਗ ਬਿਜ਼ਨਸ ਨਹੀਂ ਚੱਲ ਰਿਹਾ। ਟਰੱਕਿੰਗ ਕੰਪਨੀਆਂ ਤਾਂ ਵੈਸੇ ਹੀ ਘਾਟੇ ਵਿੱਚ ਜਾ ਰਹੀਆਂ। ਤੁਸੀਂ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਦੇਖਿਆ ਹੋਣਾ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ ਬੈਂਕਰਪਸੀ ਕੀਤੀ ਹੈ, ਜਿਨ੍ਹਾਂ ਦੇ ਕੋਲ ਪੰਜ ਪੰਜ ਸੌ ਤੋਂ ਲੈ ਕੇ ਦੋ ਦੋ ਹਜ਼ਾਰ ਤੱਕ ਦੇ ਟਰੱਕ ਸੀਗੇ। ਉਹਨਾਂ ਕੰਪਨੀਆਂ ਨੇ ਬੈਂਕਰਪਸੀ ਇਸੇ ਕਰਕੇ ਕੀਤੀ ਹੈ ਕਿ ਬਿਜ਼ਨਸ ਨਹੀਂ ਮਿਲ ਰਿਹਾ ਸੀਗਾ। ਸੋ ਇਸ ਕਰਕੇ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਕਿ ਇਹ ਜਿਹੜਾ ਲਾਅ ਬਣਨ ਲੱਗਾ ਆ, ਦੇਖੋ ਇੱਕ ਮਿਨਿਸਟਰ ਨੇ ਲਾਅ ਬਣਾਉਣ ਵਾਸਤੇ ਹਜੇ ਗੱਲ ਕੀਤੀ ਹੈ, ਇਸ ਨੂੰ ਅੱਗੇ ਕਿੱਥੇ ਤੱਕ ਜਿਹੜਾ ਆ ਇੰਪਲੀਮੈਂਟ ਕੀਤਾ ਜਾਂਦਾ ਆ, ਕਿਸ ਤਰੀਕੇ ਦੇ ਨਾਲ ਸਟੇਟਾਂ ਜਿਹੜੀਆਂ ਨੇ ਇਹਦੇ ਉੱਪਰ ਗੌਰ ਕਰਦੀਆਂ ਨੇ, ਉਸ ਤੋਂ ਬਾਅਦ ਸੁਪਰੀਮ ਕੋਰਟ ਬੈਠੀ ਹੋਈ ਹੈ, ਇਹਦੇ ਉੱਤੇ ਸਟੇ ਹੁੰਦਾ ਨਹੀਂ ਹੁੰਦਾ, ਉਹ ਅੱਗੇ ਦੀ ਗੱਲ ਹੈ। ਉਹ ਕਾਨੂੰਨ ਜਾਣਦੇ ਆ, ਕਾਨੂੰਨਦਾਨ ਜਾਣਦੇ ਆ ਕਿ ਅੱਗੇ ਕੀ ਕਰਨਾ ਆ। ਫਿਰ ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ, ਯੂਨੀਅਨਸ ਹੈਗੀਆਂ, ਟਰੱਕਿੰਗ ਯੂਨੀਅਨਸ, ਕਿਉਂਕਿ ਉਹ ਉਹ ਵੀ ਤਾਂ ਇਸੇ ਵਾਸਤੇ ਹੀ ਤਾਂ ਕੰਮ ਕਰਦੀਆਂ ਹੈਗੀਆਂ। ਤੇ ਉਸ ਤੋਂ ਬਾਅਦ ਵੱਡੀਆਂ ਟਰੱਕਿੰਗ ਕੰਪਨੀਆਂ ਜਿਹੜੀਆਂ ਹੈਗੀਆਂ, ਜਿਨ੍ਹਾਂ ਦਾ ਬਹੁਤ ਵੱਡਮੁੱਲਾ ਯੋਗਦਾਨ ਹੈ ਇਸ ਕੰਟਰੀ ਨੂੰ ਚਲਾਉਣ ਵਾਸਤੇ, ਉਹ ਵੀ ਤਾਂ ਜ਼ਰੂਰ ਗੌਰ ਲਾਉਣਗੀਆਂ ਕਿ ਦੇਖੋ ਇਹ ਜਿਹੜਾ ਸਾਰਾ ਕੁਝ ਹੈਗਾ ਆ, ਇਹਨੂੰ ਕਿਸੇ ਯੋਜਨਾ ਤਰੀਕੇ ਦੇ ਨਾਲ ਇਹਨੂੰ ਸ਼ੁਰੂ ਕੀਤਾ ਜਾਵੇ, ਨਾ ਕਿ ਠਾਹ ਸੋਟਾ ਮਾਰ ਕੇ ਇੱਦਾਂ ਨਾ ਕੀਤਾ ਜਾਵੇ ਕਿ ਸਾਰਾ ਕੁਛ ਹੀ ਉਲਟ ਪੁਲਟ ਹੋ ਜਾਵੇ, ਤਾਂ ਸਾਰਾ ਕੁਛ ਔਖਾ ਹੋ ਜਾਊਗਾ, ਅਮਰੀਕਾ ਵਿੱਚ ਕੰਮ ਟਰੱਕਿੰਗ ਦਾ ਕਰਨਾ ਔਖਾ ਹੋ ਜਾਊਗਾ। ਤੇ ਆਪਾਂ ਜੇ ਕੁੱਲ ਮਿਲਾ ਕੇ ਗੱਲ ਕਰੀਏ ਤੇ ਇਸ ਵਕਤ ਹਫੜਾ ਦਫੜੀ ਜ਼ਰੂਰ ਪਈ ਹੋਈ ਹੈ। ਜਿਹੜੇ ਨਵੇਂ ਬੱਚੇ ਹੈਗੇ ਆ, ਜਿਨ੍ਹਾਂ ਨੇ ਹਜੇ ਛੇ ਛੇ ਮਹੀਨੇ ਜਾਂ ਸਾਲ ਸਾਲ ਹੀ ਜੀ ਹੋਇਆ ਲਾਇਸੈਂਸ ਲਏ ਨੂੰ, ਜਿਨ੍ਹਾਂ ਦੇ ਕਹਿ ਲਓ ਕਿ ਕੇਸ ਪੈਂਡਿੰਗ ਨੇ, ਅਜੇ ਕੰਪਲੀਟ ਨਹੀਂ ਹੋਏ, ਉਹ ਜ਼ਰੂਰ ਇਸ ਚੀਜ਼ ਤੋਂ ਖਫਾ ਹੈਗੇ ਨੇ। ਪਰ ਅਗੇਨ ਅਸੀਂ ਆਪਣੇ ਮੀਡੀਆ ਅਦਾਰੇ ਤੋਂ ਕਹਿੰਦੇ ਹਾਂ ਕਿ ਭਰਾ ਜੀ, ਬਾਈ ਜੀ, ਪੈਨਿਕ ਨਾ ਹੋਵੋ, ਅਜੇ ਸਾਰਾ ਕੁਝ ਚੱਲ ਰਿਹਾ, ਅਜੇ ਕੁਝ ਵੀ ਖੜਿਆ ਨਹੀਂ, ਸਾਰਾ ਕੁਝ ਉਵੇਂ ਹੀ ਚੱਲ ਰਿਹਾ। ਦੇਖੋ ਅਜੇ ਇਹ ਕਾਨੂੰਨ ਕਿਹੜੇ ਪਾਸੇ ਨੂੰ ਕਰਵਟ ਲੈਂਦਾ ਆ, ਕੀ ਸਾਰਾ ਕੁਝ ਕਿਵੇਂ ਬਾਹਰ ਨਿਕਲ ਕੇ ਆਉਂਦਾ ਆ। ਆਪਾਂ ਨਾ ਕਿਸੇ ਨੂੰ ਡਰਾਉਣਾ ਚਾਹੁੰਦੇ ਹਾਂ ਤੇ ਨਾ ਹੀ ਅਸੀਂ ਡਰਾ ਸਕਦੇ ਹਾਂ। ਹਾਂ, ਨਿਊਜ਼ ਜ਼ਰੂਰ ਅਸੀਂ ਦੱਸਦੇ ਹਾਂ, ਪਰ ਨਾਲ ਦੀ ਨਾਲ ਇਹ ਵੀ ਗੱਲ ਕਹਿੰਦੇ ਤੁਸੀਂ ਆਪ ਵੀ ਫੈਕਟ ਚੈੱਕ ਕਰਿਆ ਕਰੋ, ਆਪ ਵੀ ਤੁਸੀਂ ਗੂਗਲ ਵਗੈਰਾ ਤੇ ਜਾ ਕੇ ਇਹ ਜਿਹੜੀਆਂ ਖਬਰਾਂ ਜ਼ਰੂਰ ਵੇਖਿਆ ਕਰੋ। ਜਿੱਥੇ ਤੁਸੀਂ ਗਾਣੇ ਸੁਣਦੇ ਹੋ, ਫਿਲਮਾਂ ਦੇਖਦੇ ਹੋ, ਉੱਥੇ ਤੁਸੀਂ ਅਮਰੀਕਾ ਦੀਆਂ ਜਿਹੜੀਆਂ ਖਬਰਾਂ ਹੁੰਦੀਆਂ ਨੇ ਨਾ, ਜਿੱਥੇ ਰਹਿੰਦੇ ਆ ਉੱਥੇ ਦੇ ਹਾਲਾਤ ਜ਼ਰੂਰ ਰੋਜ਼ ਜਾਣਿਆ ਕਰੋ।
ਜੀ ਜੀ
ਸਵੇਰੇ ਉੱਠ ਕੇ ਦਸ ਪੰਦਰਾਂ ਮਿੰਟ ਜਿਹੜੀ ਹੈ ਨਿਊਜ਼ ਜ਼ਰੂਰ ਵਾਚ ਕਰਿਆ ਕਰੋ ਵੀ ਸਾਡੇ ਆਲੇ ਦੁਆਲੇ ਹੋ ਕੀ ਰਿਹਾ ਤੇ ਕੀ ਕੁਛ ਹੋ ਰਿਹਾ।
ਜੀ
ਤੁਹਾਨੂੰ ਅਪ ਟੂ ਡੇਟ ਰਹਿਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਟਰੱਕ ਚਲਾਉਣਾ ਆ, ਤੁਸੀਂ ਕ੍ਰਾਸ ਕੰਟਰੀ ਜਾਣਾ ਆ, ਲੌਂਗ ਹਾਲ ਕਰਨਾ ਆ, ਤੁਹਾਨੂੰ ਹਰ ਇੱਕ ਚੀਜ਼ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਕਿਉਂਕਿ ਅੱਜ ਜਿਹੜੇ ਟਰੰਪ ਪ੍ਰਸ਼ਾਸਨ ਵੱਲੋਂ ਆਏ ਦਿਨ ਕੋਈ ਨਾ ਕੋਈ ਨਵਾਂ ਕਾਨੂੰਨ, ਕੋਈ ਨਵੀਂ ਜਿਹੜੀ ਹੈ ਪਸੂੜੀ ਪਾਈ ਹੁੰਦੀ ਹੈ। ਇਸ ਕਰਕੇ ਮੈਂ ਤਾਂ ਜ਼ਰੂਰ ਕਹੂੰਗਾ ਕਿ ਕੁਛ ਨਾ ਕੁਛ ਜ਼ਰੂਰ ਆਪਣਾ ਚੈੱਕ ਕਰਿਆ ਕਰੋ, ਨਿਊਜ਼ ਦੇਖਿਆ ਕਰੋ। ਸਾਡੇ ਤੇ ਬਿਲਕੁਲ ਨਾ ਤੁਸੀਂ ਡਿਪੈਂਡ ਹੋਇਆ ਕਰੋ, ਕਿਉਂਕਿ ਅਸੀਂ ਤਾਂ ਜਦੋਂ ਖਬਰ ਆਉਣੀ ਹੈ ਉਦੋਂ ਹੀ ਤੁਹਾਨੂੰ ਦੱਸਣੀ ਹੈ, ਪਰ ਆਨਲਾਈਨ ਜਿਹੜੀਆਂ ਖਬਰਾਂ ਆ ਉਹ ਰੋਜ਼ ਹੀ ਸਾਰਾ ਦਿਨ ਕੁਛ ਨਾ ਕੁਛ ਆਉਂਦਾ ਰਹਿੰਦਾ। ਸਾਡੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਸਾਰੀਆਂ ਚੀਜ਼ਾਂ ਨੂੰ ਕਵਰ ਕਰ ਪਾਈਏ, ਤੇ ਜਿਹੜੀ ਕੋਈ ਮੋਟੀ ਮੋਟੀ ਕੋਈ ਇੱਦਾਂ ਦੀ ਖਬਰ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕਰ ਲਈਦੀ ਹੈ। ਤੇ ਬਾਕੀ ਅਗੇਨ ਕਿ ਇਹ ਜੋ ਆ ਰਿਹਾ ਹੈਗਾ, ਜੋ ਕੁਛ ਹੋ ਹੋ ਰਿਹਾ ਆ, ਇਹਦੇ ਤੋਂ ਅਜੇ ਪੂਰਾ ਸਾਹਮਣੇ ਸੱਚ ਕੀ ਆਉਂਦਾ ਆ, ਸਾਹਮਣੇ ਸਾਰਾ ਕੁਛ ਕੀ ਆਉਂਦਾ ਆ, ਉਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਇਹ ਅਜੇ ਆ ਵੀਕਐਂਡ ਆ ਗਿਆ, ਵੀਕਐਂਡ ਤੋਂ ਬਾਅਦ ਉਹਦੇ ਵਿੱਚ ਕੀ ਕੁਛ ਆਉਂਦਾ ਸਾਹਮਣੇ, ਇਹਦੇ ਤੇ ਸਟੇ ਹੁੰਦੀ ਹੈ ਨਹੀਂ ਹੁੰਦੀ, ਕੰਪਨੀਆਂ ਦੇ ਕੀ ਰੁਖ ਹੋਣਗੇ, ਤੇ ਟਰੱਕਿੰਗ ਏਜੰਸੀਆਂ ਦੇ ਜਾਂ ਇਹਨਾਂ ਤੇ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਨੇ ਉਹ ਆਪਣਾ ਇੱਥੇ ਰੁਖ ਕੀ ਇਖਤਿਆਰ ਕਰਦੀਆਂ।
ਜੀ ਜੀ ਜੀ।
ਸੋ ਸਾਰਾ ਕੁਛ ਵਾਚ ਕਰੋ, ਵੇਟ ਕਰੋ, ਅਜੇ ਕੋਈ ਵੀ ਪੈਨਿਕ ਨਾ ਹੋਵੇ।